ਹਾਂ ਵੀ ਭਾਜੀ, ਕੀ ਕਹੇਂਗੇ? ਉਹ ਤਾਂ ਕਹਿੰਦਾ ਵੀ ਜਾਵਾਂ, ਕੱਢਾਂਗੇ ਟਾਈਮ।
ਕਿੱਥੇ? ਉੱਥੇ ਖਨੌਰੀ ਡੱਲੇਵਾਲ ਕੋਲੇ?
ਹਾਂ ਜੀ, ਹਾਂ।
ਯਾਰ, ਕਹਿੰਦੇ ਗਰੀਬ ਦੀ ਮੱਤ ਤੇ ਪੋਹ ਦੀ ਚਾਨਣੀ ਦਾ ਕੋਈ ਕੋਈ ਆਨੰਦ ਮਾਣਦਾ ਹੁੰਦਾ। ਹੁਣ ਦੇਖਿਆ ਆਪਾਂ, ਅੰਨਾ ਹਜ਼ਾਰੀ ਬੈਠਾ ਸੀ ਨਾ ਉੱਥੇ।
ਹਾਂ ਜੀ।
ਸਾਰਾ ਇੰਡੀਆ ਐ ਹੋਇਆ ਪਿਆ ਤੀ, ਉਹ ਬਿਠਾਇਆ ਤਾਂ ਸਾਜ਼ਿਸ਼ ਦੇ ਅਧੀਨ ਸੀ।
ਹੂੰ।
ਤੇ ਵੀ ਉਹ ਮਰਨ ਵਰਤ ਤੇ ਬੈਠ ਗਿਆ ਜੀ, ਐ ਕਰੋ ਉਹ ਕਰੋ, ਉੱਥੇ ਸਾਰੇ ਲੋਕ ਭੱਜ ਲਏ। ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ, ਜਿਹੜੀ ਨੈਸ਼ਨਲ ਮੀਡੀਆ, ਕਿਵੇਂ ਉੱਥੇ ਕੈਮਰੇ ਲਾਈ ਰੋਜ਼ ਖੜਦੇ ਸੀ।
ਹੂੰ।
ਸਾਡਾ ਬਜ਼ੁਰਗ, ਸਾਡਾ ਬਾਪੂ ਡੱਲੇਵਾਲ ਸਾਹਿਬ ਬੈਠਾ ਉੱਥੇ ਤੇ ਕੋਈ ਮੀਡੀਆ ਤਾਂ ਦਿਖਾ ਕੇ ਹੀ ਰਾਜੀ ਨਹੀਂ ਹੈਗਾ।
ਹੂੰ। ਹੂੰ।
ਠੀਕ ਆ ਨਾ?
ਹੂੰ।
ਤੇ ਕੋਈ ਪਰਵਾਹ ਨਹੀਂ ਹੈਗੀ। ਅੱਛਾ ਦੇਖੋ, ਇਹ ਗੱਲ ਕਲੀਅਰ ਆ ਵੀ ਡੱਲੇਵਾਲ ਸਾਹਿਬ ਦਾ ਚਾਹੇ ਵਰਤ ਅੱਜ ਖੁਲ੍ਹਾ ਦੇਣ, ਦੇਸ਼ ਪਿੱਛੇ ਹੀ, ਆਪਣੇ ਪੰਜਾਬੀਆਂ ਪਿੱਛੇ ਕੁਰਬਾਨ ਹੋਣਾ ਤੈਅ ਹੈ, ਕਿਉਂਕਿ ਨਰਵਸ ਸਿਸਟਮ ਉਹ ਹੋ ਜਾਂਦਾ, ਸਿਆਣਾ ਬੰਦਾ ਹੈ, ਇਹ ਚੀਜ਼ਾਂ ਤਾਂ ਹੁਣ ਕਲੀਅਰ ਨੇ। ਪਰ ਇੰਡੀਆ ਨੂੰ ਕੀ ਫਰਕ ਪੈਂਦਾ? ਕੁਝ ਨਹੀਂ ਫਰਕ ਪੈਂਦਾ ਹੈਗਾ ਇਹਨਾਂ ਲੋਕਾਂ ਨੂੰ, ਮੋਦੀ ਸਰਕਾਰ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਪੰਜਾਬੀ ਮਰਨ ਚਾਹੇ ਰਹਿਣ, ਇਹਨਾਂ ਨਾਲ ਕੋਈ ਮਤਲਬ ਨਹੀਂ ਹੈਗਾ। ਇਹ ਠੀਕ ਆ, ਇਹ ਧੱਕੇ ਧੁੱਕੇ ਨਾਲ ਇਹਨਾਂ ਨੂੰ ਰੱਖੀ ਬੈਠੇ ਨੇ ਨਾਲ, ਪਰ ਉਹਨਾਂ ਨੂੰ ਵੀ ਪਤਾ ਵੀ ਇਹ ਲੋਕਾਂ ਨੂੰ ਜੇ ਦਬਾ ਕੇ ਹੀ ਰੱਖਾਂਗੇ ਤਾਂ ਕੰਮ ਠੀਕ ਰਹਿਣਾ, ਊਂ ਨਹੀਂ। ਤੇ ਅੱਛਾ, ਦੂਜੀ ਗੱਲ, ਆਪਣੇ ਜ਼ਿਮੀਂਦਾਰ ਜ਼ਿਮੀਂਦਾਰਾਂ ਦੇ ਖਿਲਾਫ ਬਹੁਤ ਨੇ ਸਾਡੇ। ਜੇ ਆਪਣੇ ਤਾਂ ਨਾ ਜੇ ਘੀਆ ਜ਼ਿਆਦੇ ਹੋ ਜੇ, ਬੇਲਾਂ ਮੰਨ ਲਓ ਵੀ ਖੇਤ 'ਚ ਜ਼ਿਆਦੇ ਹੋਣ ਲੱਗ ਜਾਣ, ਤਰਬੂਜ ਜ਼ਿਆਦੇ ਹੋ ਜੇ, ਖਰਬੂਜਾ ਜ਼ਿਆਦੇ ਹੋ ਜੇ, ਸਾਡੇ ਹੀ ਜ਼ਿਮੀਂਦਾਰ ਬਿਆਨ ਦੇਣ ਲੱਗ ਜਾਂਦੇ ਨੇ, ਬਾਈ ਇਹਨੇ ਤਾਂ ਟੀਕੇ ਲਾ ਕੇ ਕਰਿਆ, ਇਹ ਤਾਂ ਟੀਕੇ ਲਾਉਂਦਾ ਸੀ, ਇਹ ਤਾਂ ਇੰਨੀ ਇਹਦੇ ਐਡੀ ਐਡੀਆਂ ਐਡੇ ਐਡੇ ਲੰਬੇ ਘੀਏ ਹੋ ਗਏ, ਖੀਰੇ ਹੋ ਗਏ, ਤਰਬੂਜ ਹੋ ਗਏ। ਤੇ ਥੋੜ੍ਹਾ ਜਿਹਾ ਆਪਾਂ ਨੂੰ ਵੀ ਆਪਣੇ ਮੱਤ ਨੂੰ ਹੱਥ ਮਾਰਨਾ ਚਾਹੀਦਾ ਵੀ ਜ਼ਿਮੀਂਦਾਰ ਜ਼ਿਮੀਂਦਾਰਾਂ ਦਾ ਸਾਥ ਦਿਓ। ਤੇ ਇਹ ਲੋਕਾਂ ਦੇ ਤਾਂ ਛੱਡੇ ਵੀ ਨੇ ਇਹ ਲੋਕ ਵੀ ਕਿਸੇ ਨਾ ਕਿਸੇ ਤਰੀਕੇ ਸਿਰ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਜਵਾਨ ਨੂੰ, ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਧਰਮ ਨੂੰ ਬਦਨਾਮ ਚਾਰੇ ਪਾਸਿਓਂ ਲੱਗੇ ਪਏ ਨੇ ਇਹ। ਜੇ ਸਹੀ ਗੱਲ ਪੁੱਛਦੇ ਹੋ, ਪਾਣੀ ਸਾਡਾ ਖਰਾਬ ਹੋ ਗਿਆ, ਜਵਾਨੀ ਸਾਡੀ ਖਰਾਬ ਕਰ ਰਹੇ ਨੇ ਇਹ, ਧਰਮ ਸਾਡਾ ਖਰਾਬ ਕਰ ਰਹੇ ਨੇ। ਚਾਹੇ ਉਹ ਇਹ ਨਹੀਂ ਹੈਗਾ ਵੀ ਚਾਹੇ ਹਿੰਦੂ ਆ, ਚਾਹੇ ਉਹ ਮੁਸਲਮਾਨ ਨੇ, ਚਾਹੇ ਸਿੱਖ ਆ, ਉਹ ਜਾਣੀ ਕਿ ਇਹ ਪੂਰੇ ਪੰਜਾਬੀ, ਉਹ ਵੀ ਪੰਜਾਬੀ ਨੇ, ਪੰਜਾਬੀਆਂ ਨੂੰ ਇਹ ਪੂਰੇ ਪੱਖੋਂ ਖਤਮ ਕਰਨ ਲੱਗੇ ਹੋਏ ਨੇ। ਪਾਣੀ ਸਾਡਾ ਖਰਾਬ, ਫਸਲਾਂ ਸਾਡੀਆਂ ਖਰਾਬ। ਤੇ ਇਹ ਚੀਜ਼ਾਂ ਆਪਾਂ ਨੂੰ ਸਮਝਣੀਆਂ ਪੈਣਗੀਆਂ। ਸਾਥ ਦਿਓ ਕਿਸਾਨੀ ਦਾ, ਵਧੀਆ ਗੱਲ ਆ। ਤੇ ਉੱਥੇ ਜਾਓ, ਅਸੀਂ ਵੀ ਜਾ ਕੇ ਆਏ ਹਾਂ, ਧਰਨੇ 'ਚ ਵੀ ਜਾ ਕੇ ਆਏ ਹਾਂ। ਤੇ ਵੱਧ ਤੋਂ ਵੱਧ ਉੱਥੇ ਪਿੰਡਾਂ 'ਚੋਂ। ਫਿਰ ਦੂਜੀ ਗੱਲ ਜਿਹੜੀ ਆਪਾਂ ਇਹ ਗੱਲ ਕਹੀ ਆ ਘੀਏ ਵਾਲੀ, ਤੁਸੀਂ ਉਹ ਜਿਹੜੀ ਮੈਂ ਕਿਸਾਨੀ ਵਾਲੀ ਗੱਲ ਕਰੀ ਆ, ਸਾਡੇ ਤਾਂ ਕਿਸਾਨ ਯੂਨੀਅਨ ਵਾਲੇ ਯੂਨੀਅਨਾਂ ਦੇ ਹੀ ਖਿਲਾਫ ਹੋਏ ਬੈਠੇ ਨੇ। ਕਹਿੰਦੇ ਡੱਲੇਵਾਲ ਕਿਉਂ ਬੈਠੇ ਆ, ਕਹਿੰਦੇ ਮਰਨ ਵਰਤ ਤੇ। ਉਹ ਰੁਲਦੂ, ਮਾਨਸਾ, ਉਗਰਾਹਾਂ, ਵੀ ਦੱਸ ਉਹਦੇ ਮੁੰਡੇ ਦਾ ਵਿਆਹ ਹੈ, ਵੀ ਉਹ ਕਰਨ ਲੱਗਿਆ ਸੀ, ਤੁਹਾਨੂੰ ਪੁੱਛ ਕੇ ਬੈਠੇ ਹੋ ਤੁਸੀਂ? ਇਹ ਇੰਨਾ ਕੁ ਤਾਂ ਬਿਆਨ ਦੇ ਸਕਦੇ ਹੋ ਵੀ ਬਾਈ ਜੀ ਬੈਠ ਗਿਆ ਉਹ, ਅਸੀਂ ਉਹਦੇ ਨਾਲ ਆ, ਲੋਕੋ ਉਹਦਾ ਸਾਥ ਦਿਓ, ਠੀਕ ਆ ਨਾ? ਇੱਕ ਗੇੜਾ ਮਾਰਿਆ ਉਹ ਆਪ, ਪਰ ਤੁਸੀਂ ਲੋਕਾਂ ਨੂੰ ਸਮਾਂ ਤੇ ਉਲਟਾ ਭੜਕਾ ਰਹੇ ਹੋ ਵੀ ਉਹ ਕਿਹੜਾ ਸਾਨੂੰ ਪੁੱਛ ਕੇ ਬੈਠਿਆ ਸੀ। ਤੁਸੀਂ ਇਹ ਦੇਖੋ ਵੀ ਬੈਠਾ ਕਾਹਦੇ ਵਾਸਤੇ ਆ। ਬੰਦੇ ਨੇ ਹਿੰਮਤ ਤਾਂ ਕਰੀ, ਬੰਦੇ ਨੇ ਹਿੰਮਤ ਤਾਂ ਕਰੀ। ਸਮਾਂ ਤੇ ਤੁਹਾਨੇ ਇਹ ਗੱਲ ਇੱਕ ਬਿਆਨ ਤੁਸੀਂ ਇਕੱਠੇ ਹੋ ਕੇ ਇਹ ਦਿਓ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਇੱਕ ਬੰਦਾ ਸਾਡੇ ਚੋਂ ਹੋਰ ਕੋਈ ਵੀ ਯੂਨੀਅਨ ਦਾ ਪ੍ਰਧਾਨ ਆ, ਵੀ ਭਾਈ ਇਹ ਲੜੀ ਤੁਰੂਗੀ, ਹੁਣ ਇੱਕ ਬੰਦਾ ਹੋਰ ਬੈਠੂਗਾ, ਇਹ ਇੱਥੇ ਨਹੀਂ ਰੁਕਦਾ ਕੰਮ। ਦੇਖਾਂ ਸਰਕਾਰਾਂ ਦੇ ਨੱਕ 'ਚ ਦੇਖੀਂ ਕਿਵੇਂ ਧੂੰਆਂ ਆਊਗਾ। ਉਲਟਾ ਕਹਿੰਦੇ ਨੇ ਸਾਨੂੰ ਕਿਹੜਾ ਪੁੱਛ ਕੇ ਬੈਠਿਆ ਸੀ। ਹਾਂ, ਇਹ ਸਾਨੂੰ ਪਤਾ ਵੀ ਤੁਸੀਂ ਨਹੀਂ ਬੈਠ ਸਕਦੇ, ਤੁਸੀਂ ਉਹਦੇ ਵਾਲੀ ਕੁਰਬਾਨੀ ਨਹੀਂ ਕਰ ਸਕਦੇ। ਤੁਸੀਂ ਧਰਨੇ 'ਚੋਂ ਗੱਡੀਆਂ ਖਰੀਦ ਸਕਦੇ ਹੋ ਪੈਸੇ ਨਾਲ, ਤੁਸੀਂ ਧਰਨੇ 'ਚੋਂ ਆਪਣੇ ਘਰ ਚਲਾ ਸਕਦੇ ਹੋ, ਠੀਕ ਹੈ ਨਾ? ਉਸ ਬੰਦੇ ਨੇ ਕੁਰਬਾਨੀ ਤਾਂ ਕਰੀ, ਹਾਅ ਦਾ ਨਾਅਰਾ ਤਾਂ ਮਾਰਿਆ। ਮਲੇਰਕੋਟਲੇ ਵਾਲੇ ਨਵਾਬ ਨੇ ਕਿਹੜਾ ਸੂਬਾ ਸਰਹੰਦ ਦੀਆਂ ਜਾਂ ਉਹਨਾਂ ਦੀਆਂ ਬਾਹਾਂ ਫੜ ਲਈਆਂ ਤੀਆਂ ਸਜ਼ਾ ਦੇਣ ਤੋਂ? ਹਾਅ ਦਾ ਨਾਅਰਾ ਹੀ ਸੀ। ਤੁਸੀਂ ਹਾਅ ਦਾ ਨਾਅਰਾ ਹੀ ਮਾਰ ਦਿਓ ਵੀ ਬਾਈ ਜੇ ਡੱਲੇਵਾਲ ਨੂੰ ਕੁਝ ਹੋ ਗਿਆ ਤਾਂ ਸਾਡੇ ਚੋਂ ਤਿਆਰ ਆ ਉੱਥੇ ਮਰਨ ਵਰਤ ਤੇ ਬੈਠਣ ਨੂੰ, ਅਸੀਂ ਤਾਂ ਲੜੀ ਚਲਾਵਾਂਗੇ। ਉਲਟਾ ਤੁਸੀਂ ਹੋਰ ਬਿਆਨ ਦੇਣ ਲੱਗ ਗਏ। ਇਹ ਗੱਲਾਂ ਥੋੜ੍ਹੀਆਂ ਜਿਹੀਆਂ ਯਾਰ ਸੋਚੋ, ਸਾਰੇ ਪੰਜਾਬੀਆਂ ਨੂੰ ਸਾਥ ਦਿਓ।